ਸਾਹਮਣੇ ਵੇਖ ਸ਼ਿਕਾਰ ਫਿਰਦਾ ਸ਼ੇਰ, ਘੁਰਨਿਆਂ ਦੇ ਵਿੱਚ ਕਦੇ ਲੁਕਦੇ ਨਾ। ਮਰਦ ਮਰ ਜਾਂਦੇ ਆਪਦੀ ਜਾਨ ਬਦਲੇ, ਆਨ ਬਦਲੇ, ਵੈਰੀ ਅੱਗੇ ਕਦੇ ਵੀ ਝੁਕਦੇ ਨਾ। ਸੋ ਲੇਕਿਨ ਜਦੋਂ ਅਸੀਂ ਦਰਿਆਵਾਂ ਦੀ ਗੱਲ ਕਰਦੇ ਹਾਂ ਵੀ ਦਰਿਆਵਾਂ ਦੇ ਵਹਿਣ ਰੁਕਦੇ ਨਹੀਂ, ਤਾਂ ਇਹ ਉਹ ਪੰਜਾਬ ਦੀ ਧਰਤੀ ਹੈ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹ 40 ਸਿੰਘਾਂ ਨੇ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਦੁਸ਼ਮਣ ਦਾ ਟਾਕਰਾ ਕੀਤਾ ਲੱਖਾਂ ਦੇ ਨਾਲ। ਉਹੀ ਜਜ਼ਬਾ ਅੱਜ, ਉਹੀ ਸਪਿਰਿਟ ਤੁਸੀਂ ਪੰਜਾਬ ਦੇ ਇਹਨਾਂ ਯੋਧਿਆਂ 'ਚ, ਵਸਿੰਦਿਆਂ ਦੇ ਵਿੱਚ ਉਹੀ ਖੂਨ ਦਾ ਕਿਣਕਾ ਅੱਜ ਤੁਸੀਂ ਦੇਖਦੇ ਵਰਤ ਰਿਹਾ ਏ। ਕਹਿੰਦੇ ਨੇ, ਇਨ ਪੁੱਤਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਸੋ ਅੱਜ ਉਹ ਕਈ ਹਜ਼ਾਰਾਂ ਦੇ ਜਿਹੜੀ ਗਿਣਤੀ ਮਹਾਰਾਜ ਕਰਦੇ, ਜਦੋਂ ਵੀ ਲੋੜ ਪੈਂਦੀ ਹੈ, ਕਿਤੇ ਵੀ ਜਦੋਂ ਕੌਮ ਨੂੰ ਲੋੜ ਪੈਂਦੀ, ਕਿਤੇ ਮਨੁੱਖਤਾ ਨੂੰ ਲੋੜ ਪੈਂਦੀ, ਕਿਤੇ ਕੁਦਰਤੀ ਆਫਤ ਆਉਂਦੀ, ਉਦੋਂ ਹਿੱਕ ਤਾਣ ਕੇ ਖਲੋ ਜਾਂਦੀ ਹੈ। ਤੇ
ਪਾਸੇ ਤਸਵੀਰ ਹੈ, ਫੌਜੀ ਵੀਰ ਲੱਗੇ ਹੋਏ ਨੇ, ਮੈਂ ਕਹਿੰਦਾ ਲਾਈਨ ਲੱਗੀ ਹੋਈ, ਫੌਜੀ ਵੀਰ ਲੱਗੇ ਹੋਏ ਨੇ, ਦੂਜੇ ਪਾਸੇ ਆਪਣੇ ਪਿੰਡਾਂ ਦੇ ਨੌਜਵਾਨ ਲੱਗੇ ਹੋਏ ਨੇ, ਸਾਰੇ ਰਲ ਮਿਲ ਕੇ ਲੱਗੇ। ਕਿਤੇ ਜੇਸੀਬੀ ਲੱਗੀ ਹੋਈ ਹੈ, ਕਿਤੇ ਸਾਡੀ ਭੈਣਾਂ, ਕਿਤੇ ਮਾਤਾਵਾਂ ਲੱਗੀ ਹੋਈਆਂ, ਛੋਟੇ ਛੋਟੇ ਬੱਚੇ ਤੱਕ ਲੱਗੇ ਹੋਏ ਨੇ ਸੇਵਾ ਕਰਨ ਇੱਥੇ।
ਸੀ ਕਹਿੰਦੇ ਸਭ ਤੋਂ ਵੱਡੀ ਲੁੱਟ ਏ ਸਰਕਾਰਾਂ ਨੂੰ ਇਸ ਦੇ ਵਿੱਚ ਮਿਲਦੀ ਹੈ ਵੀ ਹਾਂ ਜੀ, ਇਹਦੇ ਵਿੱਚ ਕਿੰਨਾ ਸਾਡਾ ਪੈਸਾ ਇੰਨੇ ਲੱਗ ਗਿਆ ਸੀ, ਇੰਨਾ ਪ੍ਰਬੰਧ ਕੀਤਾ, ਲੱਗਿਆ ਤਾਂ ਕੁਛ ਨਹੀਂ। ਤੁਸੀਂ ਨਕੋਦਰ ਤੋਂ ਡਾਕਟਰ ਇੰਦਰਜੀਤ ਕੌਰ, ਉਹਦੇ ਸ਼ਬਦ ਦੇਖੋ ਕਿੰਨੇ ਭੈੜੇ ਸਨ।
ਨਕੋਦਰ। ਕਿਸਾਨਾਂ ਦੇ ਬਾਰੇ ਬੋਲ ਰਹੇ ਨੇ।
ਮੈਂ ਕਹਿੰਦਾ ਬਾਈ ਜੀ, ਉਹ ਬੀਬੀ ਉਹ ਬੋਲ ਕੇ ਚਲੇ ਗਈ। ਜੇ ਕਿਤੇ ਉਰੇ ਕਿਤੇ ਕੋਈ ਐਮਐਲਏ ਇਸ ਤਰ੍ਹਾਂ ਆ ਜਾਵੇ, ਸ਼ਬਦ ਆ ਜਾਵੇ, ਇਹਨਾਂ ਨੂੰ ਦੱਸ ਦਈਏ ਵੀ ਜਿੰਨਾ ਬੇੜਾ ਗਰਕ ਪੰਜਾਬ ਦਾ ਇਹਨਾਂ ਨੇ ਸਰਕਾਰਾਂ ਨੇ ਕੀਤਾ। ਕੀ ਗੱਲ ਇਹ ਨਲਾਇਕੀ ਇਹਨਾਂ ਦੀ ਨਹੀਂ, ਸਰਕਾਰਾਂ ਦੀ ਸੀ? ਲੇਕਿਨ ਕਾਰਨ ਕੀ ਹੈ? ਦੇਖੋ ਹੁਣ ਜਿਹੜਾ ਦਰਿਆਵਾਂ ਦਾ ਸਿਸਟਮ ਹੈ, ਦੇਖੋ ਇਹਦੀ ਕਦੇ ਸਫਾਈ ਨਹੀਂ ਹੁੰਦੀ, ਕਦੇ ਡਰੇਨਾਂ ਦੀ ਸਫਾਈ ਨਹੀਂ। ਤੁਸੀਂ ਦੇਖੋ, ਅਸੀਂ ਜ਼ਿਮੀਂਦਾਰ ਹਾਂ, ਅਸੀਂ ਆਪਦੇ ਖੇਤਾਂ ਨੂੰ ਪਾਣੀ ਲਾਉਂਦੇ ਹਾਂ, ਅਸੀਂ ਆਪਦੀਆਂ ਜੇ ਖਾਲਾਂ ਦੀ ਸਫਾਈ ਨਹੀਂ ਕਰਾਂਗੇ ਤਾਂ ਪਾਣੀ ਕਦੇ ਦੂਜੇ ਨੱਕੇ ਟੁੱਟ ਜਾਂਦਾ, ਕਦੇ ਸਿਰੇ ਨਹੀਂ ਪਹੁੰਚਦਾ। ਮਤਲਬ ਜਦੋਂ ਅਸੀਂ ਸਫਾਈ ਕਰਦੇ ਹਾਂ, ਜਿੰਨਾ ਮਰਜ਼ੀ ਪਾਣੀ ਹੋਵੇ, ਪਾਣੀ ਸਿਰੇ ਪਹੁੰਚ ਜਾਂਦਾ ਹੈ। ਸੋ ਮਾਈਨਿੰਗਾਂ ਹੋ ਰਹੀਆਂ, ਇੱਕ ਤੋਂ ਮਾਈਨਿੰਗ ਹੋ ਰਹੀ ਜਿੱਦਾਂ ਉਰੇ ਹੋ ਗਈ, ਇੱਕ ਤਾਂ ਹੋ ਗਈ ਨਾ ਮਾਈਨ, ਜਿੱਥੇ ਮਾਈਨਿੰਗ ਜ਼ਿਆਦਾ ਹੁੰਦੀ ਹੈ, ਬੰਨ੍ਹ ਵੀ ਉੱਥੇ ਟੁੱਟਦੇ ਆ। ਜੇ
ਸਤਲੁਜ ਦੇ ਬੰਨ੍ਹ ਨੂੰ ਪੂਰਨ ਲਈ ਸੰਗਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਗੀਆਂ ਹੋਈਆਂ ਨੇ। ਦੇਖ ਸਕਦੇ ਹੋ ਨੌਜਵਾਨਾਂ ਦਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਠਾਠਾਂ ਮਾਰਦਾ ਇਕੱਠ ਹੈ, ਇੱਥੇ ਗਵਾਹੀ ਦਿੰਦਾ ਹੈ ਵੀ ਏਕਤੇ ਦੀ ਕਿਤੇ ਨਾ ਕਿਤੇ ਸਾਰੇ ਇਕੱਠੇ ਹੋ ਕੇ। ਦੇਖ ਸਕਦੇ ਹੋ ਛੋਟੀ ਛੋਟੀ ਉਮਰਾਂ ਦੇ ਜਿਹੜੇ ਬੱਚੇ ਨੇ ਉਹ ਵੀ ਵਿੱਚ ਲੱਗੇ ਹੋਏ ਨੇ। ਸੋ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਨੌਜਵਾਨ ਇੱਥੇ ਪਹੁੰਚੇ ਹੋਏ ਨੇ। ਪਿੱਛੇ ਦੂਰ ਤੱਕ ਨਿਗਾਹ ਜਿੱਥੇ ਤੱਕ ਇੱਕ ਵਾਰ ਕੈਮਰੇ ਨਾਲ ਦਿਖਾਇਆ ਜਾਵੇ, ਹਜ਼ਾਰਾਂ ਹੀ ਬੋਰੀਆਂ ਇੱਥੇ ਨਾਲ ਦੀ ਨਾਲ ਜਿਹੜੀਆਂ ਮਿੱਟੀ ਦੀਆਂ ਪੈਕ ਕਰਕੇ ਜਿਹੜੀ ਥੱਲੇ ਸੁੱਟੀ ਜਾ ਰਹੀਆਂ। ਸੋ ਨਾਲ ਦੀ ਨਾਲ ਜਿਹੜਾ ਇਹ ਪੂਰਾ ਏਰੀਆ ਹੈ ਕਵਰ ਕੀਤਾ ਜਾ ਰਿਹਾ ਬੋਰੀਆਂ ਦੇ ਨਾਲ, ਤੇ ਨਾਲ ਦੀ ਨਾਲ ਜਿਹੜੇ ਜਾਲ ਨੇ, ਲੋਹੇ ਦੇ ਤਾਰਾਂ ਦੇ ਜਿਹੜੇ ਜਾਲ ਨੇ ਬੰਨ੍ਹੇ ਜਾ ਰਹੇ, ਇਹ ਜਾਲ ਦੇ ਵਿੱਚ ਜਿਹੜੀ ਬੋਰੀਆਂ ਨੇ ਉਹ ਟਿਕਾਈਆਂ ਜਾ ਰਹੀਆਂ। ਇਸ ਸੰਬੰਧੀ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਰੇਸ਼ਮ ਬਡਾਲੀ ਸਾਡੇ ਨਾਲ ਮੌਜੂਦ ਨੇ। ਬਡਾਲੀ ਜੀ, ਕਿਵੇਂ ਦੇਖਦੇ ਹੋ, ਇੱਥੇ ਪਹੁੰਚੇ ਹੋ ਅੱਜ ਸੰਗਤਾਂ ਦੇ ਵਿੱਚ, ਕੀ ਆਬਜ਼ਰਵ ਕੀਤਾ ਵੀ ਕਿਹੋ ਜਿਹੇ ਹਾਲਾਤ ਸੀ ਇੱਥੇ ਅੱਜ?
ਦੇਖੋ ਜੀ, ਸਾਨੂੰ ਸੁਨੇਹਾ ਪਹੁੰਚਿਆ ਜੀ ਇੱਥੇ ਵੱਧ ਤੋਂ ਵੱਧ ਥੈਲੇ ਲੈ ਕੇ ਆਓ। ਅਸੀਂ ਆਪਦੇ ਨਗਰ ਤੋਂ ਥੈਲੇ ਲੈ ਕੇ ਆਏ। ਸਭ ਤੋਂ ਪਹਿਲਾਂ ਆਪ ਜੀ ਨੂੰ ਗੁਰਫਤਿਹ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਵੀ ਪਤਾ ਲੱਗਿਆ ਇੱਥੇ ਆਏ, ਇੱਥੇ ਆਪਣਾ ਸੇਵਾ ਦੇ ਵਿੱਚ ਲੱਗੀ ਵੀ ਸੰਗਤ ਲੈ ਕੇ ਆਏ ਆਪਦੇ ਨਗਰ ਤੋਂ ਵਿੱਚੋਂ ਜੋ ਮੈਸੇਜ ਪਹੁੰਚਿਆ ਸੀ।
ਹਾਂਜੀ, ਤੇ ਕਿਵੇਂ ਦੇ ਹਾਲਾਤ ਦੇਖੇ ਵੀ ਸੰਗਤਾਂ ਕੱਲ ਦੱਸ ਰਹੇ ਸੀਗੇ ਤੇ ਕੱਲ ਜਿਹੜਾ ਇਹ ਰੋਕ ਸੀ ਲੱਗ ਗਈ ਸੀ, ਪਰ ਕਿਤੇ ਨਾ ਕਿਤੇ ਅੱਜ ਫੇਰ ਬੋਰੀਆਂ ਗਿਰ ਜਾਂਦੀ, ਉਸ ਤੋਂ ਬਾਅਦ ਜ਼ਿਆਦਾ ਸੰਗਤ ਤੱਕ ਮੈਸੇਜ ਗਏ, ਸੰਗਤਾਂ ਹੋਰ ਪਹੁੰਚੀਆਂ ਅੱਜ ਇੱਥੇ।
ਹਾਂਜੀ, ਦੇਖੋ ਭਰਾ, ਕੋਈ ਕਿਸੇ ਕਵੀ ਨੇ ਲਿਖਿਆ, ਕਹਿੰਦਾ ਕਿ ਭਾਵੇਂ ਲੱਖ ਪਹਾੜੀਆਂ ਰਾਹ ਰੋਕਣ, ਕਦੇ ਵਹਿਣ ਦਰਿਆਵਾਂ ਦੇ ਰੁਕਦੇ ਨਾ, ਥੜਕ ਜਾਂਦੇ ਕਮਜ਼ੋਰ ਦਿਲਾਂ ਬਾਰੇ ਐਪਰ ਪ੍ਰੇਮੀ ਸੱਚੇ ਨਿਸ਼ਾਨੇ ਤੋਕਦੇ ਨਾ, ਸਾਹਮਣੇ ਵੇਖ ਸ਼ਿਕਾਰ ਫਿਰਦਾ ਸ਼ੇਰ ਘੁਰਨਿਆਂ ਦੇ ਵਿੱਚ ਕਦੇ ਲੁੱਕਦੇ ਨਾ, ਮਰਦ ਮਰ ਜਾਂਦੇ ਆਪਦੀ ਜਾਨ ਬਦਲੇ ਆਨ ਬਦਲੇ, ਵੈਰੀ ਅੱਗੇ ਕਦੇ ਵੀ ਝੁਕਦੇ ਨਾ। ਸੋ ਲੇਕਿਨ ਜਦੋਂ ਅਸੀਂ ਦਰਿਆਵਾਂ ਦੀ ਗੱਲ ਕਰਦੇ ਵੀ ਦਰਿਆਵਾਂ ਦੇ ਵਹਿਣ ਰੁਕਦੇ ਨਹੀਂ, ਤਾਂ ਇਹ ਉਹ ਪੰਜਾਬ ਦੀ ਧਰਤੀ ਹੈ ਜਿੱਥੇ ਗੁਰੂ ਸਾਹਿਬਾਨਾਂ ਦੀ ਪੰਜਾਬ ਵਸਦਾ ਗੁਰਾਂ ਤੇ ਨਾਂ ਤੇ, ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਜਿੱਥੇ ਕਲਗੀਧਰ ਪਿਤਾ ਨੇ ਇੱਥੇ ਪਾਤਸ਼ਾਹ ਜੀਆਂ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹ 40 ਸਿੰਘਾਂ ਨੇ ਜਿਨ੍ਹਾਂ ਨੇ ਚਮਕੌਰ ਦੀ ਗੜੀ ਦੇ ਵਿੱਚ ਦੁਸ਼ਮਣ ਦਾ ਟਾਕਰਾ ਕੀਤਾ ਲੱਖਾਂ ਦੇ ਨਾਲ।
ਜੀ
ਉਹੀ ਜਜ਼ਬਾ ਅੱਜ, ਉਹੀ ਸਪਿਰਿਟ ਤੁਸੀਂ ਪੰਜਾਬ ਦੇ ਇਹਨਾਂ ਯੋਧਿਆਂ 'ਚ, ਵਸਿੰਦਿਆਂ ਦੇ ਵਿੱਚ ਉਹੀ ਖੂਨ ਦਾ ਕਿਣਕਾ ਅੱਜ ਤੁਸੀਂ ਦੇਖਦੇ ਵਰਤ ਰਿਹਾ ਏ, ਕਿਵੇਂ ਇਹ ਦਰਿਆ ਦੇ ਵਹਿਣ ਨੂੰ ਵੀ ਮੋੜ ਦਿੱਤਾ ਗਿਆ ਏ। ਸੋ ਜਿਹੜੀ ਇਹ ਤਾਕਤ ਹੈ, ਇਹ ਕਲਗੀਧਰ ਪਿਤਾ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ, ਜਿਨ੍ਹਾਂ ਨੇ ਕਿਹਾ ਵੀ ਮਹਾਰਾਜ ਨੇ ਕਿਹਾ ਨਾ ਵੀ 1.25 ਲੱਖ ਸੇ ਇੱਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉ। ਮਹਾਰਾਜ ਕਹਿੰਦੇ ਨੇ ਇਨ ਪੁੱਤਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਸੋ ਅੱਜ ਉਹ ਕਈ ਹਜ਼ਾਰਾਂ ਦੇ ਜਿਹੜੀ ਗਿਣਤੀ ਮਹਾਰਾਜ ਕਰਦੇ, ਜਦੋਂ ਵੀ ਲੋੜ ਪੈਂਦੀ ਹੈ, ਕਿਤੇ ਵੀ ਜਦੋਂ ਕੌਮ ਨੂੰ ਲੋੜ ਪੈਂਦੀ, ਕਿਤੇ ਮਨੁੱਖਤਾ ਨੂੰ ਲੋੜ ਪੈਂਦੀ, ਕਿਤੇ ਕੁਦਰਤੀ ਆਫਤ ਆਉਂਦੀ, ਉਦੋਂ ਹਿੱਕ ਤਾਣ ਕੇ ਖਲੋ ਜਾਂਦੀ ਹੈ ਤੇ ਦਰਿਆਵਾਂ ਨੂੰ ਵੀ ਬੰਨ ਲਾ ਰਹੀ ਹੈ। ਤੋਂ ਅੱਜ ਤੁਸੀਂ ਸਾਕਸ਼ਾਤ ਦੇਖ ਰਹੇ ਹੋ।
ਇੱਕ ਪਾਸੇ ਤਸਵੀਰ ਹੈ, ਫੌਜੀ ਵੀਰ ਲੱਗੇ ਹੋਏ ਨੇ, ਮੈਂ ਕਹਿੰਦਾ ਲਾਈਨ ਲੱਗੀ ਹੋਈ, ਫੌਜੀ ਵੀਰ ਲੱਗੇ ਹੋਏ ਨੇ, ਦੂਜੇ ਪਾਸੇ ਆਪਣੇ ਪਿੰਡਾਂ ਦੇ ਨੌਜਵਾਨ ਲੱਗੇ ਹੋਏ ਨੇ, ਸਾਰੇ ਰਲ ਮਿਲ ਕੇ ਲੱਗੇ, ਕਿਤੇ ਜੇਸੀਬੀ ਲੱਗੀ ਹੋਈ ਹੈ, ਕਿਤੇ ਸਾਡੀ ਭੈਣਾਂ, ਕਿਤੇ ਮਾਤਾਵਾਂ ਲੱਗੀ ਹੋਈਆਂ, ਛੋਟੇ ਛੋਟੇ ਬੱਚੇ ਤੱਕ ਲੱਗੇ ਹੋਏ ਨੇ ਸੇਵਾ ਕਰਨ ਇੱਥੇ।
ਦੇਖ ਜੋ ਫੌਜੀ ਭਰਾ ਵੀ ਹੈ ਹੈਰਾਨ ਹੈ ਇੱਥੇ, ਉਹਨਾਂ ਦੀ ਗਿਣਤੀ ਸਿਰਫ ਇੱਥੇ 20-25 ਫੌਜੀ ਭਰਾ ਹੈ।
ਹਾਂ,
ਮਤਲਬ ਕਈ ਵਾਰ ਸਰਕਾਰਾਂ ਕਹਿ ਦਿੰਦੀਆਂ ਅਸੀਂ ਆਪਦੀ ਫੌਜ ਭੇਜਤੀ, ਅਸੀਂ ਪ੍ਰਬੰਧ ਭੇਜਤੇ, ਪ੍ਰਬੰਧ ਕੁਝ ਵੀ ਨਹੀਂ। ਜੇ ਸਰਕਾਰਾਂ ਦੇ ਪ੍ਰਬੰਧ ਵਿੱਚ ਦੇਖੋ ਇੱਥੇ ਜ਼ੀਰੋ ਹੈ ਉਹਨਾਂ ਦੇ ਪ੍ਰਬੰਧ। ਇਹ ਗੁਰੂ ਕੀ ਸੰਗਤ, ਗੁਰੂ ਸੰਗਤ ਹਜ਼ਾਰਾਂ ਦੀ ਗਿਣਤੀ, ਜਿਹਦੇ ਪ੍ਰਬੰਧ ਵੀ ਸੰਗਤ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਕੀਤੇ ਹੈ।
ਪਰ ਸੰਗਤ ਹਜ਼ਾਰਾਂ ਦੀ ਗਿਣਤੀ 'ਚ ਹੈ।
ਸੋ ਤੁਸੀਂ ਦੇਖੋ ਇੱਥੇ ਸਾਰੇ ਮਨੁੱਖਤਾ, ਕੋਈ ਬੀਬੀਆਂ ਬੱਚੇ ਸਾਰੇ ਲੱਗੇ ਵੇ, ਕੋਈ ਲੰਗਰ ਦੀ ਕਮੀ ਨਹੀਂ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ। ਕੋਈ ਆਪਦੇ ਘਰ ਤੋਂ ਕੱਟੇ ਲੈ ਕੇ ਆ ਰਿਹਾ ਹੈ, ਕੋਈ ਆਪਦੇ ਘਰ ਤੋਂ ਬੜਾ ਕੋਈ ਬੈਗ ਚੱਕ ਕੇ ਲੈ ਕੇ ਰਿਹਾ, ਬੜਾ ਬੜਾ ਕੁਝ ਲਿਆ ਰਿਹਾ ਹੈ। ਮਤਲਬ ਅੱਜ ਸਾਕਸ਼ਾਤ ਤੁਸੀਂ ਦੇਖ ਰਹੇ ਲੋਕ ਆਪਦੇ ਦਮ ਤੇ ਪੂਰ ਰਹੇ ਬੰਨਾਂ ਨੂੰ। ਲੇਕਿਨ ਤੁਸੀਂ ਬਾਅਦ ਚੋਂ ਦੇਖਿਓ ਜਦੋਂ ਇਹ ਸਮਾਂ ਨਿਕਲ ਜਾਣਾ, ਸਰਕਾਰਾਂ ਨੇ ਵੱਡੇ ਦਾਅਵੇ ਕਰਨੇ ਆ ਨਾ ਵੀ ਹਾਂਜੀ ਇਹ ਤਾਂ ਅਸੀਂ ਕੀਤਾ ਤੇ ਇੰਨਾ ਖਰਚ ਕੀਤਾ, ਉਹ ਪਤਾ ਨਹੀਂ ਕਿਵੇਂ ਪਕਾ।
ਜੀ, ਤੇ ਵੋਟਾਂ ਮਗਰ ਵੀ ਪਿੰਡਾਂ 'ਚ ਇਹੀ ਜਾਂਦੇ ਨੇ, ਇਹੀ ਚੀਜ਼ ਦੱਸਣਗੇ।
ਬਾਈ ਜੀ, ਸਭ ਤੋਂ ਵੱਡੀ ਲੁੱਟ ਮੈਨੂੰ ਇੱਕ ਪੱਤਰਕਾਰ ਭਰਾ ਹੁਣ ਦੱਸ ਕੇ ਗਿਆ, ਅਖਬਾਰ ਦਾ ਸੀ, ਕਹਿੰਦੇ ਸਭ ਤੋਂ ਵੱਡੀ ਲੁੱਟ ਇਹ ਸਰਕਾਰਾਂ ਨੂੰ ਇਸ ਦੇ ਵਿੱਚ ਮਿਲਦੀ ਹੈ ਵੀ ਹਾਂ ਜੀ ਇਹਦੇ ਵਿੱਚ ਕਿੰਨਾ ਸਾਡਾ ਪੈਸਾ ਇੰਨੇ ਲੱਗ ਗਿਆ ਸੀ, ਇੰਨਾ ਪ੍ਰਬੰਧ ਕੀਤਾ, ਲੱਗਿਆ ਤਾਂ ਕੁਛ ਨਹੀਂ।
ਹਾਂ,
ਤੁਸੀਂ ਇਹ ਦੇਖੋ, ਕੱਲ ਇੱਕ ਬੀਬੀ ਸ਼ਾਇਦ ਤੁਸੀਂ ਬੋਲਦੀ ਦੇਖੀ ਕਿ MLA Nakodar ਤੋਂ, ਡਾਕਟਰ ਇੰਦਰਜੀਤ ਕੌਰ, ਉਹਦੇ ਸ਼ਬਦ ਦੇਖੋ ਕਿੰਨੇ ਭੈੜੇ ਸਨ।
ਨਕੋਦਰ ਤੋਂ। ਹਾਂਜੀ, ਕਿਸਾਨਾਂ ਦੇ ਬਾਰੇ ਬੋਲ ਰਹੇ ਸੀ।
ਮੈਂ ਕਹਿੰਦਾ ਬਾਈ ਜੀ, ਉਹ ਬੀਬੀ ਉਹ ਬੋਲ ਕੇ ਚਲੇਗੀ। ਜੇ ਕਿਤੇ ਉਰੇ ਕਿਤੇ ਕੋਈ ਐਮਐਲਏ ਇਸ ਤਰ੍ਹਾਂ ਆ ਜਾਵੇ, ਸ਼ਬਦ ਆ ਜਾਵੇ, ਇਹਨਾਂ ਨੂੰ ਦੱਸ ਦਈਏ ਵੀ ਜਿੰਨਾ ਬੇੜਾ ਗਰਕ ਪੰਜਾਬ ਦਾ ਇਹਨਾਂ ਨੇ ਸਰਕਾਰਾਂ ਨੇ ਕੀਤਾ। ਕੀ ਗੱਲ ਇਹ ਨਲਾਇਕੀ ਇਹਨਾਂ ਦੀ ਨਹੀਂ ਸਰਕਾਰਾਂ ਦੀ?
ਨਹੀਂ, ਇਹਦੀ ਖਾਮੀ ਕੀ ਮੰਨੀਏ ਵੀ ਸਰਕਾਰਾਂ ਦੀ ਗਲਤੀ ਹੈ ਕਿ ਪਾਣੀ ਦਾ ਵਹਾਅ ਹੀ ਇੰਨਾ, ਪਾਣੀ ਦਾ ਲੈਵਲ ਇੰਨਾ ਵੀ ਆਪਣੇ ਆਪ ਇਹ ਜਿਹੜੇ ਖਾਰ ਪੈ ਜਾਂਦੀ ਹੌਲੀ ਹੌਲੀ?
ਬਾਈ ਜੀ, ਇਹ ਕੁਛ ਵੀ ਮਤਲਬ ਕੁਛ ਵੀ ਬਹਾ ਨਹੀਂ ਦਾ ਪਾਣੀ ਦਾ।
ਹਾਂਜੀ
ਤੁਸੀਂ ਇਤਿਹਾਸ ਪੜ੍ਹ ਕੇ ਦੇਖੋ, ਜਿਹੜੇ ਦਰਿਆ ਸਨ 2-2 ਕਿਲੋਮੀਟਰ ਦੇ ਦਾਇਰੇ ਚੋਂ ਵੀ ਕਿਸੇ ਸਮੇਂ ਨਿਕਲਦੇ ਹੈ, ਕਿਉਂਕਿ ਅੱਜ ਤਾਂ ਬੰਨ੍ਹ ਲੈ ਕੇ ਬਹੁਤ ਬੜਾ ਪਾਣੀ ਨਿਕਲਦਾ ਹੁੰਦਾ ਸੀ।
ਜੀ।
ਲੇਕਿਨ ਕਾਰਨ ਕੀ ਹੈ? ਦੇਖੋ ਹੁਣ ਜਿਹੜਾ ਦਰਿਆਵਾਂ ਦਾ ਸਿਸਟਮ ਹੈ, ਦੇਖੋ ਇਹਦੀ ਕਦੇ ਸਫਾਈ ਨਹੀਂ ਹੁੰਦੀ, ਕਦੇ ਡਰੇਨਾਂ ਦੀ ਸਫਾਈ ਨਹੀਂ ਹੁੰਦੀ। ਦੇਖੋ ਅਸੀਂ ਜ਼ਿਮੀਂਦਾਰ ਹਾਂ, ਅਸੀਂ ਆਪਦੇ ਖੇਤਾਂ ਨੂੰ ਪਾਣੀ ਲਾਉਂਦੇ ਹਾਂ। ਅਸੀਂ ਆਪਦੀਆਂ ਜੇ ਖਾਲਾਂ ਦੀ ਸਫਾਈ ਨਹੀਂ ਕਰਾਂਗੇ ਤਾਂ ਪਾਣੀ ਕਦੇ ਦੂਜੇ ਨੱਕੇ ਟੁੱਟ ਜਾਂਦਾ, ਕਦੇ ਸਿਰੇ ਨਹੀਂ ਪਹੁੰਚਦਾ। ਮਤਲਬ ਜਦੋਂ ਅਸੀਂ ਸਫਾਈ ਕਰਦੇ ਹਾਂ, ਜਿੰਨਾ ਮਰਜ਼ੀ ਪਾਣੀ ਹੋਵੇ, ਪਾਣੀ ਸਿਰੇ ਪਹੁੰਚ ਜਾਂਦਾ ਹੈ। ਉਸੇ ਤਰ੍ਹਾਂ ਇਹਨਾਂ ਦਰਿਆਵਾਂ ਦੀ ਸਰਕਾਰ, ਜਦੋਂ ਇਹ ਮੌਸਮ ਚਲੇ ਜਾਣਾ ਹੈ, ਸਰਕਾਰ ਨੂੰ ਇਹਨੂੰ 10-10 ਕਿਲੋਮੀਟਰ ਏਰੀਆ ਵੰਡ ਕੇ ਜਿਵੇਂ ਵੀ ਟੈਂਡਰ ਦੇਣੇ ਆ, ਇਹਨਾਂ ਨੂੰ ਦੇਖਣਾ ਚਾਹੀਦਾ। ਦੇਖ ਰੇਖ ਦੇ ਵਿੱਚ 10 ਕੁ ਫੁੱਟ ਚੱਕਣਾ ਸੀ, 15 ਫੁੱਟ ਚੱਕਣਾ, ਪੱਧਰ ਦੇ ਚੱਕਦਾ। ਤੁਸੀਂ ਦੇਖੋ ਦਰਿਆ ਦੇ ਵਿੱਚ ਤਾਂ ਜੰਗਲ ਲੱਗ ਚੁੱਕਿਆ ਹੈ। ਤੁਸੀਂ ਸਤਲੁਜ ਦਰਿਆ ਦੇ ਵਿੱਚ ਰੋਪੜ ਤੋਂ ਨਿਗਾਹ ਮਾਰੋ, ਗੁਰਦੁਆਰਾ ਟਿੱਬੀ ਸਾਹਿਬ ਤੋਂ, ਉੱਥੇ ਤੁਹਾਨੂੰ ਕਈ ਕਿੱਲਿਆਂ ਦੇ ਵਿੱਚ ਜੰਗਲ ਦਿਖੂਗਾ ਜਿਹੜਾ ਦਰਿਆ ਦੇ ਵਿੱਚ ਖਲੋਗਾ, ਕਿਉਂਕਿ ਪਾਣੀ ਸਾਰਾ ਸਾਲ ਨਿਰੰਤਰ ਨਹੀਂ ਚੱਲਦਾ। ਜਦੋਂ ਦਰਿਆ ਸਾਈਡਾਂ ਤੇ ਚੱਲਦਾ, ਆਪਦੀ ਜਗ੍ਹਾ ਲੈ ਜਾਂਦਾ। ਜਦੋਂ ਹੁਣ ਕੁਦਰਤੀ ਆਫਤ ਆਈ, ਇਹ ਦੇਖੋ ਸਰਕਾਰ ਦਾ ਕਸੂਰ ਨਹੀਂ, ਸਰਕਾਰ ਨੂੰ ਪਹਿਲਾਂ ਹੀ ਪਾਣੀ ਬਰਸਾਤ ਦਾ ਮੌਸਮ ਹੈ ਛੱਡਣਾ ਚਾਹੀਦਾ ਸੀ, ਚਾਹੇ ਸੈਂਟਰ ਸਰਕਾਰ ਦਾ ਜਾਂ ਪੰਜਾਬ ਗਵਰਨਮੈਂਟ ਨੇ ਧਿਆਨ ਨਹੀਂ ਦਿੱਤਾ। ਮਤਲਬ ਜੇ ਇਹਨਾਂ ਦਾ ਕੋਈ ਅੱਜ ਐਮਐਲਏ ਬੋਲ ਰਿਹਾ ਏ, ਉਹ ਬੀਬੀ ਕਿਸਾਨਾਂ ਨੂੰ ਬੋਲ ਪਈ ਹੈ, ਹਰੀਆਂ ਪੱਗਾਂ ਬੰਨ੍ਹ ਕੇ ਆ ਜਾਣੇ, ਐਵੇਂ ਜੀ ਆ ਜਾਣੇ। ਉਹ ਬੀਬੀ ਨੂੰ ਮੈਂ ਕਹਿੰਦਾ ਪਾਗਲ ਔਰਤ ਨੂੰ ਪੁੱਛਣਾ ਚਾਹੀਦਾ ਵੀ ਤੈਂ ਕੀਤਾ ਕੀ ਆ? ਤੁਸੀਂ ਪੰਜਾਬ ਦੇ ਵਿੱਚ ਸਿਰਫ ਛੁੱਲਰੇ ਛੱਡੇ ਆ ਹੁਣ ਤੱਕ।
ਓਕੇ, ਕਹਿੰਦੀ ਇੱਥੇ ਨਿਕਲ ਜਾਓ, ਕਹਿੰਦੀ ਆਪਣਾ ਕੰਮ ਕਰੋ ਜਾ ਕੇ, ਬਹੁਤ ਕੁਝ ਗਲਤ ਬੋਲੀ ਸੀਗੀ।
ਬਾਈ ਜੀ ਉਰੇ ਆ ਕੇ ਦੇਖੇ, ਤੂੰ ਆਪਦੀ ਸਰਕਾਰ ਨੂੰ ਲਾ, ਬੀਬੀ ਨੂੰ ਕਹਿੰਦੇ ਅਸੀਂ ਤੈਨੂੰ ਦਿਖਾਉਣੇ, ਤੂੰ ਆਪਦੀ ਸਰਕਾਰ ਨੂੰ, ਆਪਦੀ ਮੈਨੇਜਮੈਂਟ ਨੂੰ, ਆਪਦੇ ਪ੍ਰਬੰਧ ਨੂੰ ਲਾ।
ਹਾਂ ਹਾਂ
ਤੁਸੀਂ ਜੇ ਇੱਕ ਪੰਜਾਬ ਦਾ ਇੱਕ ਵੀ ਪੂਰ ਦਵੇਂ ਨਾ, ਅਸੀਂ ਮੰਨ ਜਾਵਾਂਗੇ। ਉਹਨੇ ਜਿੰਨੇ ਚਮਚੇ ਨਾਲ ਲੱਤੇ ਵੀ ਸੀ ਨਾ ਬੀਬੀ ਨੇ ਆਪਣੇ ਝਾੜੂ ਵਾਲੇ, ਉਹ ਨਾਲ ਰੱਖੇ ਵੇ ਸੀ ਜਿਹੜੇ ਬੋਲੇ ਨਹੀਂ ਉਦੋਂ। ਮੈਂ ਕਹਿੰਦਾ ਵੀ ਜੇ ਇੱਥੇ ਆਵੇ ਤਾਂ ਸਹੀ ਬੀਬੀ ਕੋਈ, ਅਸੀਂ ਇਹਨਾਂ ਨੂੰ ਐਮਐਲਏ ਨੂੰ ਕਿਸੇ ਨੂੰ ਕੋਈ ਵੀ ਤਾਂ ਆਵੇ, ਜੇ ਕੋਈ ਬਦਸਲੂਕੀ ਕਰੂਗਾ। ਉਹਨੇ ਪੱਗ ਨੂੰ ਵੀ ਚੈਲੰਜ ਕੀਤਾ ਕਿਸਾਨਾਂ ਦੀ ਨੂੰ, ਉਹਨੇ ਇੱਕ ਪੱਗ ਕਲਗੀਧਰ ਪਿਤਾ ਨੇ ਸਾਨੂੰ ਬਖਸ਼ੀ, ਉਹਦੇ ਵਿੱਚ ਪੱਗਾਂ ਬੰਨ੍ਹ ਕੇ ਆ ਜਾਂਦੇ। ਮਤਲਬ ਉਸ ਸ਼ਬਦਾਵਲੀ ਇੰਨੀ ਗੰਦੀ ਸੀ, ਮੈਂ ਕਹਿੰਦਾ ਉਸ ਬੀਬੀ ਉਹਦਾ ਐਮਐਲਏ ਜਿਹੜੇ ਉਹਦੀ ਸ਼ਿਪ ਹੈ ਉਹਦਾ ਲਿਆ, ਉਹਦਾ ਅਸਤੀਫਾ ਸਰਕਾਰ ਨੂੰ ਲੈਣਾ ਚਾਹੀਦਾ। ਆਉਂਦੇ ਦਿਨਾਂ ਜਿਹਦੇ ਵਿੱਚ ਤੁਸੀਂ ਦੇਖਿਓ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ। ਜਿੱਥੇ ਉਹ ਬੀਬੀ ਸਾਨੂੰ ਇਕੱਠ ਤੇ ਵੀ ਦੇਖੀ, ਅਸੀਂ ਉਹਨੂੰ ਦੱਸਾਂਗੇ ਵੀ ਹਾਂ ਕੀ ਹੁੰਨੇ ਅਸੀਂ ਲੋਕ। ਤੁਸੀਂ ਪੂਰ ਕੇ ਦਿਖਾਓ, ਸਰਕਾਰ ਆਪਦੇ ਬੇਸ ਇੱਕ ਵੰਨ ਪੂਰੇ ਇਹੀ ਪੂਨੇ। ਤੁਸੀਂ ਇੱਥੋਂ ਪ੍ਰਬੰਧ ਦੇਖੋ ਸਰਕਾਰ ਦੇ ਕਿਹੜੇ ਇੱਥੇ।
ਸਰਕਾਰ ਕਹਿੰਦੀ ਹੈ ਵੀ ਅਸੀਂ ਮਦਦ ਕਰਦੇ ਹਾਂ, ਪਰ ਲੱਗਦਾ ਸੰਗਤ ਜ਼ਿਆਦਾ ਹੈ।
ਸਰਕਾਰ ਦਾ ਇੱਕ ਬਾਈ ਜੀ ਥੈਲਾ ਵੀ ਸਰਕਾਰ ਦਾ ਨਹੀਂ ਆ, ਸਾਰਾ ਲੋਕਾਂ ਨੇ ਉਰੇ ਥੈਲੇ, ਕਿਸੇ ਨੇ ਬਦਾਮ, ਕਿਸੇ ਨੇ ਆਪਣੇ ਘਰ ਤੋਂ ਰੋਟੀ ਪਕਾ ਕੇ ਲੈ ਕੇ ਆਂਦੀ, ਕਿਸੇ ਨੇ ਸਮੋਸੇ ਲੈ ਕੇ ਆਂਦੇ। ਸਰਕਾਰ ਦਾ ਪ੍ਰਬੰਧ ਦੇਖੋ, ਸਿਰਫ ਇੱਥੇ ਜੇ 50 ਉਹ ਲਿਆਤੇ ਸਰਕਾਰ ਨੇ ਲੋਹੇ ਦੇ ਬਣੇ ਪਏ, ਕੋਈ 100 ਲਿਆਤਾ, 1000 ਲਿਆਤਾ, ਸਿਰਫ ਉਹਨੂੰ ਪ੍ਰਬੰਧ ਨਹੀਂ ਕਹਿੰਦੇ ਬਾਈ ਜੀ। ਇਹ ਲੋਕਾਂ ਠੀਕ ਹੈ, ਐਮਐਲਏ ਨੂੰ ਉੱਥੇ ਰਿਸਪੈਕਟ ਕਰਨੀ ਚਾਹੀਦੀ ਸੀ ਵੀ ਹਾਂ ਤੁਸੀਂ ਲੱਗੇ ਵੇ, ਸਾਤੋਂ ਕਮੀਆਂ ਹੋਈਆਂ, ਅਸੀਂ ਧਿਆਨ ਨਹੀਂ ਦੇ ਸਕੇ, ਅਸੀਂ ਅੱਗੇ ਤੋਂ ਧਿਆਨ ਦੇਵਾਂਗੇ। ਮਤਲਬ ਸ਼ਬਦਾਂ ਦੀ ਇੱਕ, ਹੁਣ ਅਸੀਂ ਵੀ ਤਾਂ ਇੱਥੇ ਵੀ ਐਮਐਲਏ ਆ ਕੇ ਗਏ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰੀ ਵੀ ਤੁਸੀਂ ਅੱਗੇ ਤੋਂ ਧਿਆਨ ਦਿਓ ਨਾ। ਜਦੋਂ ਖਾਲੀ ਅਸੀਂ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਐਮਐਲਏ ਨੇ ਹੜ੍ਹ ਲਿਆ ਤੇ ਅਸੀਂ ਇਹ ਨਹੀਂ ਕਹਿ ਰਹੇ, ਇਹ ਕੁਦਰਤੀ ਆਫਤ ਹੈ, ਲੇਕਿਨ ਪ੍ਰਬੰਧ ਸਰਕਾਰ ਨੇ ਕਰਨੇ ਨਹੀਂ, ਛੱਡ ਕੇ ਦਿਖਾਵਾਂ, ਅਸੀਂ ਕਰਕੇ ਦਿਖਾਵਾਂਗੇ।
ਪ੍ਰਬੰਧ ਕਰਨੇ ਚਾਹੀਦੇ ਆ।
ਸਾਨੂੰ ਹੀ ਸੇਵਾ ਦੇ ਦੇਵੇ ਵੀ ਤੁਸੀਂ ਆਹ ਏਰੀਆ ਦੇ ਦੇਵੇ ਐਮਐਲਏ, ਅਸੀਂ ਪ੍ਰਬੰਧ ਕਰਕੇ ਦੇ ਦਾਂਗੇ ਇਹਨਾਂ ਨੂੰ ਸਾਰੇ। ਸਭ ਕੁਝ ਹੋ ਸਕਦਾ, ਕਿਤੇ ਨਾ ਕਿਤੇ ਨਲਾਇਕੀ ਹੈ, ਵੱਡੀਆਂ ਗੱਲਾਂ ਸਰਕਾਰ ਦੀਆਂ, ਲੇਕਿਨ ਕਿਤੇ ਨਾ ਕਿਤੇ ਆਪਦੇ ਜਿਹੜੇ ਸ਼ਬਦ ਹੈ ਤਾਲਮੇਲ 'ਚ ਘੱਟ ਹੈ, ਉਹ ਧਿਆਨ ਨਹੀਂ ਦੇ ਰਹੇ। ਜਦੋਂ ਸਰਕਾਰਾਂ ਸਮਾਂ ਲੰਘ ਜਾਂਦਾ ਹੈ ਉਦੋਂ ਕੀ ਬੇਰੁਖੀ ਹੋਈ ਹੈ ਉਹਨਾਂ ਲੋਕਾਂ ਦਾ, ਕੀ ਉਜਾੜਾ ਹੋਇਆ। ਗੁਰਦਾਸਪੁਰ ਜਿਹੜੀ ਬੈਲਟ ਹੈ ਸਾਰੀ, ਕੀ ਹਾਲਾਤ ਬਣੇ ਸਰਕਾਰ।
9 ਜ਼ਿਲ੍ਹੇ ਡੁੱਬੇ ਹੋਏ ਨੇ, ਬੜੀ ਜੇ ਗੱਲ ਕਰੀਏ
ਬਾਈ ਜੀ, ਕਿ ਜਿਨ੍ਹਾਂ ਦੇ ਘਰ ਢਹਿ ਗਏ, ਸਭ ਕੁਝ ਢਹਿ ਗਿਆ, ਕੀ ਗੱਲ ਹੈ ਸਰਕਾਰ ਉੱਥੇ ਜਿਹੜੇ ਬੰਨ ਹਰ ਸਾਲੇ ਢਹਿ ਨੇ ਉਹੀ ਟੁੱਟ ਗਏ? ਮਤਲਬ ਬਿਲਕੁਲ ਵੀ ਹੈ ਕੋਈ ਕਿਤੇ ਕਿਤੇ ਵੀ ਦੱਸੋ ਮੈਨਿੰਗਾਂ ਹੋ ਰਹੀਆਂ, ਇੱਕ ਤੋਂ ਮੈਨਿੰਗ ਹੋ ਰਹੀ ਜਿੱਦਾਂ ਉਰੇ ਹੋ ਗਈ, ਇੱਕ ਤੋਂ ਹੋ ਗਈ ਨਾ ਮੈਂ, ਜਿੱਥੇ ਮੈਨਿੰਗ ਜ਼ਿਆਦਾ ਹੁੰਦੀ ਹੈ ਬੰਨ ਵੀ ਉੱਥੇ ਟੁੱਟਦੇ ਆ।
ਇਹ ਮੈਂ ਨਹੀਂ ਕਰਦੇ ਉਰੇ ਰਾਤ।
ਜੇ ਸਰਕਾਰ ਆਪਦੇ ਧਿਆਨ 'ਚ ਕੰਮ ਕਰੇ, ਮੈਨਿੰਗਾਂ ਦਾ ਇਹਨਾਂ ਦੇ ਮੰਤਰੀ ਉਹ ਕਰਦੇ ਆ, ਅਸੀਂ ਥੋੜ੍ਹੇ ਯਾਰ ਮੈਨਿੰਗ ਕਰਦੇ। ਇਹਨਾਂ ਦੇ ਮੰਤਰੀ 2 ਨੰਬਰ ਤੇ ਕੰਮ ਕਰਦੇ, ਪੈਸੇ ਕਮਾ ਰਹੇ ਆ, ਆਪਣੀਆਂ ਮੈਨਿੰਗਾਂ ਕਰ ਰਹੇ ਕਿਸੇ ਨੂੰ ਟੈਂਡਰ ਦੇ। ਜੇ ਸਰਕਾਰ ਸਪਸ਼ਟ ਤੌਰ ਤੇ ਟੈਂਡਰ ਦੇਵੇ, ਪੱਧਰ ਤੇ ਟੈਂਡਰ ਦੇ ਕੇ ਚੱਲੇ ਨਾ, ਮਤਲਬ ਇਹਨੂੰ ਸਫਾਈ ਕਰਾਵੇ ਜਦੋਂ ਸੀਜ਼ਨ ਲੰਘ ਗਿਆ, ਬਾਈ ਜੀ ਬਿਲਕੁਲ ਹੜ੍ਹ ਨਹੀਂ ਆ ਸਕਦੇ। ਪ੍ਰੋਪਰ ਪਾਣੀ ਆਪਦੀ ਗਤੀ ਦੇ ਵਿੱਚ ਜਾਊਗਾ। ਜਦੋਂ ਰਾਹਾਂ ਦੇ ਵਿੱਚ ਜੰਗਲ ਉੱਗ ਗਏ, ਦਰਖਤ ਆ ਗਏ, ਹੁਣ ਸਹੀ ਟਾਈਮ ਤੇ ਨਾ ਦਰਵਾਜ਼ੇ ਵੀ ਨਹੀਂ ਖੋਲੇ। ਜਦੋਂ ਮਤਲਬ ਖਤਰੇ ਦੇ ਨਿਸ਼ਾਨ ਨੂੰ ਪਾਣੀ ਲੱਗ ਗਿਆ, ਫਿਰ ਇਹਨਾਂ ਨੇ ਡੈਮਾਂ ਦੇ ਆਪਦੇ ਰਸਤੇ ਖੋਲ੍ਹਤੇ।
ਅੱਜ ਵੀ ਕਹਿੰਦੇ ਭਾਖੜਾ ਡੈਮ ਸਿਰਫ ਇੱਕ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਨੀਚੇ ਹੈ।
ਬਾਈ ਮੈਂ ਉਹੀ ਗੱਲ,
ਕਹਿੰਦੇ 8-8 ਫੁੱਟ ਗੇਟ ਖੋਲੇ ਹੋਏ ਨੇ ਵੀ ਇੰਨਾ ਪਾਣੀ ਛੱਡਿਆ ਜਾ ਰਿਹਾ ਸਤਲੁਜ ਦੇ ਵਿੱਚ।
ਉਹ ਅੱਜ ਤੋਂ 20 ਦਿਨ ਪਹਿਲਾਂ ਵੀ ਛੱਡ ਸਕਦੇ ਸੀ ਨਾ ਬਾਈ ਜੀ। ਮਤਲਬ ਇਹ ਤਾਂ ਹੋਣਾ ਚਾਹੀਦਾ, ਉਹਨਾਂ ਤਾਂ ਬੰਨ ਕੇ ਲਾ ਕੇ ਰੱਖਿਆ ਵੀ ਅਸੀਂ ਪੂਰਾ ਭਰ ਕੇ ਰੱਖਣਾ ਹੈ, ਜਦੋਂ ਸਮਾਂ ਲੰਘ ਗਿਆ ਉਦੋਂ ਖੋਲ ਦੋ, ਪੰਜਾਬ ਨੂੰ ਉਜਾੜ ਦੋ। ਕਿਤੇ ਨਾ ਕਿਤੇ ਪੰਜਾਬ ਨੂੰ ਜਿਹੜੇ ਉਜਾੜਿਆ ਜਾ ਰਿਹਾ, ਇਹਨਾਂ ਦੀ ਸਰਕਾਰਾਂ ਦੀ ਬਦਨੀਤੀ, ਇਹਨਾਂ ਦੀ ਮਾੜੀ ਸੋਚ ਤੇ ਇਹਨਾਂ ਦਾ ਜਿਹੜਾ ਬੇਰੁਖੀ ਹੈ, ਇਹਨਾਂ ਦਾ ਬਿਲਕੁਲ ਵੀ ਮੈਨੇਜਮੈਂਟ ਪ੍ਰਤੀ ਧਿਆਨ ਨਹੀਂ, ਮਤਲਬ ਕੋਈ ਰਵੱਈਆ ਨਹੀਂ। ਮਤਲਬ ਅੱਜ ਪਾਣੀ ਲੰਘ ਗਿਆ, ਕੱਲ੍ਹ ਨੂੰ ਤੁਸੀਂ ਦੇਖ ਲਓ ਇਹੀ ਸਰਕਾਰ ਹੈ, ਇਹੀ ਐਮਐਲਏ, ਕੋਈ ਵੀ ਇੱਥੇ ਆ ਕੇ ਦੇਖ ਲਓ ਵੀ ਆ ਕੇ ਇਹਦਾ ਮੁਆਇਨਾ ਕਰਦੇ ਵੀ ਗਲਤੀ ਕਿਆ ਸੀ, ਇਹਦਾ ਐਨਾਲਿਸਿਸ ਤਾਂ ਕਰੀਏ ਨਾ ਵੀ ਕਾਰਨ ਕਿਆ ਹੋਏ, ਕਿੱਥੇ ਗਲਤੀਆਂ ਹੋਈਆਂ। ਦੇਖੋ ਕੁਦਰਤ ਤਾਂ 2 ਦਿਨ ਹੋਰ ਵੀ ਮੀਂਹ ਪਾ ਸਕਦੀ ਹੈ, ਲੇਕਿਨ ਇਹ ਸਾਰੇ ਚੀਜ਼ ਨੂੰ ਸਮਝ ਕੇ ਵਧੀਆ ਤਰੀਕੇ ਨਾਲ ਪ੍ਰੋਪਰ ਆਉਂਦੇ ਸਮੇਂ 'ਚ ਸਰਕਾਰ ਕਰ ਸਕਦੀ ਜੇ ਇਹਨਾਂ ਦੀ ਨੀਤ ਸਹੀ ਹੋਵੇ। ਇੱਥੋਂ ਦਾ ਹੀ ਰੇਤਾ ਸਾਈਡਾਂ ਤੇ ਲੱਗ, ਮਤਲਬ ਇੱਕ ਵਧੀਆ ਪ੍ਰਬੰਧ ਹੋ ਸਕਦਾ, ਸਫਾਈ ਹੋ ਸਕਦੀ ਤੇ ਆਉਂਦੇ ਸਮੇਂ 'ਚ ਆਪਾਂ ਬਚਾ ਸਕਦੇ। ਨਹੀਂ ਜਿਵੇਂ ਦੇ ਹਾਲਾਤ ਬਣ ਰਹੇ ਹੌਲੀ ਹੌਲੀ, ਦਰਿਆ ਤਾਂ ਨਦੀਆਂ ਦਾ ਰੂਪ ਲੈ ਕੇ ਬਾਈ ਜੀ। ਆਹ ਦੇਖੋ, ਆਹ ਦਰਿਆ ਚੱਲ ਰਿਹਾ ਸਤਲੁਜ, ਇਹ ਨਦੀ ਦੇ ਨਾਲੋਂ ਵੱਧ ਨਹੀਂ ਰਿਹਾ ਹੈਗਾ। ਦੇਖੋ ਤੁਸੀਂ ਆਪ ਦਾ ਇਤਿਹਾਸ ਤਾਂ ਪੜ੍ਹ ਕੇ ਦੇਖੋ, ਕਿਸੇ ਟਾਈਮ ਆਪਣਾ ਜਦੋਂ ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਮੁਲਤਾਨ ਦੇ ਕਿਲ੍ਹੇ ਤੇ ਚੜ੍ਹਾਈ ਕੀਤੀ ਹੈ ਤਾਂ ਅਟਕ ਦਰਿਆ ਨੇ ਰੋਕ ਲਏ। ਉਹਨਾਂ ਨੇ ਅਰਦਾਸ ਕੀਤੀ, ਅਟਕ ਦਰਿਆ ਨੂੰ ਪਾਰ ਕੀਤਾ, ਕਿਉਂਕਿ ਅਕਾਲੀ ਫੂਲਾ ਸਿੰਘ ਜੀ ਕਹਿੰਦੇ ਵੀ ਹਾਂਜੀ ਅਸੀਂ ਅਰਦਾਸ ਕੀਤੀ ਵੀ ਹੁਣ ਅਸੀਂ ਪਿੱਛੇ ਨਹੀਂ ਹਟਣਾ ਗੁਰੂ ਕੇ ਖਾਲਸੇ ਨੇ। ਉਹਨਾਂ ਨੇ ਅਟਕ ਦਰਿਆ ਨੂੰ ਵੀ ਪਾਰ ਕਰ ਲਿਆ ਸੀ। ਉਸ ਟਾਈਮ ਉਹਦਾ ਫਾਸਲਾ ਦੇਖੋ ਕਿੰਨਾ ਸੀ ਅਟਕ ਦਰਿਆ ਦਾ। ਹੁਣ ਤਾਂ ਤੁਸੀਂ ਜਾ ਕੇ ਕਿਤੇ ਉਹ ਕਿਲ੍ਹੇ ਦੇ ਦਰਸ਼ਨ ਕਰਿਓ, ਅਟਕ ਦਰਿਆ ਹੀ ਨਹੀਂ ਉੱਥੇ ਮਤਲਬ ਰਹੇ। ਦਰਿਆਵਾਂ ਦਾ ਸਿਸਟਮ ਕਿਤੇ ਨਾ ਕਿਤੇ ਸਰਕਾਰਾਂ ਧਿਆਨ ਨਹੀਂ ਦਿੰਦਾ ਵੀ ਮਰਨਗੇ ਲੋਕ, ਮਰਨਗੇ ਲੋਕਾਂ, ਮਨੁੱਖਤਾ ਮਰੂਗੀ। ਸੋ ਤਾਂ ਕਰਕੇ ਕਮੀਆਂ ਬਹੁਤ ਵੱਡੀਆਂ ਭਰਾਵੋ, ਰਲ ਮਿਲ ਕੇ ਪ੍ਰੈਸ਼ਰ ਬਣਾਓ ਸਰਕਾਰਾਂ ਤੇ। ਆਉਂਦੇ ਸਮੇਂ ਜੇ ਆਪਾਂ ਨਿਜਾਤ ਚਾਹੁੰਣੀ ਹੈ, ਸਰਕਾਰਾਂ ਤੇ ਪ੍ਰੈਸ਼ਰ ਬਣਾ ਕੇ ਇਹਨਾਂ ਦਾ ਵਧੀਆ ਆਪਾਂ ਸਫਾਈ ਸਫੂਈ ਕਰਾਈਏ, ਵਧੀਆ ਇਹਨਾਂ ਤੇ ਕੰਢੇ ਬੰਨ ਸਕੀਏ, ਚਾਹੇ ਸੈਂਟਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ। ਇਹ ਨਹੀਂ, ਇਹ ਕਿਤੇ ਨਾ ਕਿਤੇ ਸਾਨੂੰ ਉਜਾੜ ਰਹੀਆਂ ਹੈ, ਸਾਨੂੰ ਸੋਚਣਾ ਪਊਗਾ ਇਸ।